ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਦਸਾਂ ਕੁ ਸਾਲਾਂ ਦਾ ਉਹ ਜਵਾਕ ਮੇਰੀ ਅਕੈਡਮੀ ਵਿੱਚ ਸਭ ਤੋਂ ਵਧੀਆ ਭੰਗੜਾ ਪਾਇਆ ਕਰਦਾ। ਜਿਹੜਾ ਸਟੈਪ ਵੀ ਸਿਖਾਉਂਦਾ, ਸਭ ਤੋਂ ਪਹਿਲਾਂ ਉਸੇ ਨੂੰ ਸਮਝ ਆਇਆ ਕਰਦਾ। ਹੈਰਾਨ ਸਾਂ ਕਿ ਪੰਜਾਬੀ ਚੱਜ ਨਾਲ ਬੋਲੀ ਨਹੀਂ ਜਾਂਦੀ, ਪਰ ਏਡੇ ਔਖੇ ਐਕਸ਼ਨ ਕਿੱਦਾਂ ਸਿੱਖ ਜਾਂਦਾ। ਅਕਸਰ ਆਪਣੀ ਮਾਂ ਨਾਲ ਆਇਆ ਕਰਦਾ। ਪੰਘੂੜੇ ਵਿੱਚ ਪਈ ਉਹਦੀ ਨਿੱਕੀ ਜਿਹੀ ਭੈਣ ਵੀ ਉਸ ਵੱਲ ਵੇਖਦੀ ਰਹਿੰਦੀ। ਲੇਟ ਹੋ ਜਾਂਦਾ ਤਾਂ ਦਲੀਲ ਹੁੰਦੀ ਕਿ ਮਾਂ ਕੰਮ ਤੋਂ ਬਾਅਦ ਨਿੱਕੀ ਭੈਣ ਨੂੰ ਡੇ ਕੇਅਰ ਚੁੱਕਣ ਗਈ ਲੇਟ ਹੋ ਗਈ ਸੀ। ਇੱਕ ਦਿਨ ਉਚੇਚਾ ਦੱਸਣ ਆਇਆ ਕਿ ਫਲਾਨੇ ਦਿਨ ਮੇਰੇ ਡੈਡ ਨੇ ਆਉਣਾ, ਉਸ ਦਿਨ ਮੈਂ ਪਹਿਲਾਂ ਕੱਲਾ ਭੰਗੜਾ ਪਾਊਂ, ਫਿਰ ਗਰੁੱਪ ਦੇ ਨਾਲ। ਮਨਪਸੰਦ ਗੀਤਾਂ ਦੀ ਲਿਸਟ ਪਹਿਲਾਂ ਹੀ ਫੜਾ ਦਿੱਤੀ ਅਤੇ ਹੋਰ ਵੀ ਜ਼ੋਰਾਂ-ਸ਼ੋਰਾਂ ਨਾਲ ਭੰਗੜਾ ਸਿੱਖਣਾ ਸ਼ੁਰੂ ਕਰ ਦਿੱਤਾ। ਨਾਲਦਿਆਂ ਨੂੰ ਵੀ ਅਕਸਰ ਬੜੇ ਚਾਅ ਨਾਲ ਦੱਸਿਆ ਕਰੇ ਕਿ ਫਲਾਨੇ ਦਿਨ ਮੇਰੇ ਪਿਓ ਨੇ ਆਉਣਾ, ਉਸ ਦਿਨ ਕੋਈ ਵੀ ਗਲਤੀ ਬਿਲਕੁਲ ਵੀ ਨਾ ਕਰਿਓ। ਮਿੱਥੇ ਦਿਨ ਪੂਰੇ ਉਤਸ਼ਾਹ ਨਾਲ ਆਇਆ। ਮੈਂ ਵੀ ਧਿਆਨ ਨਾਲ ਇੰਨ-ਬਿੰਨ ਉਂਝ ਹੀ ਕੀਤਾ ਜਿੱਦਾਂ ਦੀ ਤਿਆਰੀ ਕੀਤੀ ਸੀ। ਪਰ ਕਾਰੋਬਾਰੀ ਜਿਹਾ ਦਿਸਦਾ ਉਸਦਾ ਬਾਪ ਸਾਰੇ ਟਾਈਮ ਹੱਥ ਵਿੱਚ ਫੜੇ ਮੋਬਾਈਲ 'ਤੇ ਹੀ ਰਿਹਾ। ਚੱਲਦੇ ਭੰਗੜੇ ਵਿੱਚ ਵੀ ਕਦੀ ਬਾਹਰ ਚਲਾ ਜਾਇਆ ਕਰਦਾ, ਕਦੇ ਵੱਜਦੀਆਂ ਉਂਗਲਾਂ ਨਾਲ ਫੋਨ ਵੱਲ ਦੇਖਦਾ ਹੋਇਆ ਇਹ ਗੱਲ ਭੁੱਲ ਜਾਂਦਾ ਕਿ ਉਹ ਇੱਥੇ ਆਇਆ ਕਿਸ ਨੂੰ ਵੇਖਣ ਸੀ। ਅਜੇ ਸਾਰਾ ਕੁਝ ਪੂਰਾ ਵੀ ਨਹੀਂ ਹੋਇਆ ਸੀ ਕਿ ਅਚਾਨਕ ਮੇਰੇ ਕੋਲ ਆਇਆ। ਆਖਣ ਲੱਗਾ, ਇਸ ਦੀ ਮਾਂ ਨੂੰ ਭੇਜਦਾ ਹਾਂ, ਮੈਨੂੰ ਕੋਈ ਜ਼ਰੂਰੀ ਕੰਮ ਆਣ ਪਿਆ ਏ। ਡੈਡ ਨੂੰ ਇੰਜ ਬਾਹਰ ਜਾਂਦੇ ਨੂੰ ਦੇਖ ਉਹ ਚੱਲਦੇ ਭੰਗੜੇ ਵਿੱਚੋਂ ਹੀ ਬਾਹਰ ਆ ਗਿਆ। ਫਿਰ ਮੇਰੇ ਕੋਲ ਹੀ ਗੋਡਿਆਂ ਵਿੱਚ ਸਿਰ ਦੇ ਕੇ ਬੈਠ ਗਿਆ। ਮੈਨੂੰ ਪਤਾ ਲੱਗ ਗਿਆ, ਪਰ ਫੇਰ ਵੀ ਸਿਰ 'ਤੇ ਹੱਥ ਫੇਰ ਪੁੱਛ ਹੀ ਲਿਆ ਕਿ ਪੁੱਤਰਾ, ਕੀ ਗੱਲ ਹੋਈ? ਪਰ ਸਿਵਾਏ ਉਸਦੀਆਂ ਗਿੱਲੀਆਂ ਅੱਖਾਂ ਦੇ ਮੈਨੂੰ ਹੋਰ ਕੁਝ ਵੀ ਨਾ ਦਿਸਿਆ। ਮੁੜ ਉਹ ਕਿੰਨੇ ਦਿਨ ਆਇਆ ਹੀ ਨਾ। ਮਾਂ ਨੇ ਦੱਸਿਆ ਕਿ ਆਖਦਾ ਹੁਣ ਮੇਰਾ ਭੰਗੜਾ ਪਾਉਣ ਨੂੰ ਜੀਅ ਨਹੀਂ ਕਰਦਾ। ਅੱਕੇ ਹੋਏ ਨੇ ਇੱਕ ਦਿਨ ਉਸਦੇ ਬਾਪ ਨੂੰ ਫੋਨ ਲਾ ਲਿਆ। ਪੰਜ ਛੇ ਵਾਰ ਮਗਰੋਂ ਅਖੀਰ ਫੋਨ ਚੁੱਕ ਹੀ ਲਿਆ ਤਾਂ ਮੈਨੂੰ ਆਖਣ ਲੱਗਾ, ਏਡੀ ਵੀ ਕਿਹੜੀ ਵੱਡੀ ਗੱਲ ਹੋ ਗਈ, ਕਾਰੋਬਾਰਾਂ ਵਿੱਚ ਥੋੜ੍ਹੀ ਬਹੁਤ ਉੱਨੀ ਇੱਕੀ ਤੇ ਚੱਲਦੀ ਹੀ ਰਹਿੰਦੀ ਏ। ਥੋੜ੍ਹਾ ਬਹੁਤ ਸਮਝਾ ਬੁਝਾ ਕੇ ਉਹਨੂੰ ਮਨਾ ਲੈ, ਬੇਸ਼ੱਕ ਫੀਸ ਵਜੋਂ ਸੌ ਦੋ ਸੌ ਵੱਧ ਵੀ ਲੈ ਲਵੀਂ। ਉਸ ਦਿਨ ਪਹਿਲੀ ਵੇਰ ਆਪੇ ਤੋਂ ਬਾਹਰ ਹੁੰਦੇ ਹੋਏ ਨੇ ਇੰਨੀ ਗੱਲ ਸਾਫ਼-ਸਾਫ਼ ਆਖ ਦਿੱਤੀ ਕਿ ਦੋਸਤਾ, ਅੱਜ ਤੂੰ ਬੇਸ਼ੱਕ ਪਿਓ ਦੇ ਪਿਆਰ ਵਾਲੇ ਕੀਮਤੀ ਜਿਹੇ ਇੱਕ ਮੁਜੱਸਮੇ ਨੂੰ ਦੁਬਾਰਾ ਉਸਾਰਨ ਲਈ ਕੁਝ ਕੁ ਡਾਲਰ ਪੇਸ਼ਕਸ਼ ਵਜੋਂ ਮੈਨੂੰ ਆਫ਼ਰ ਜ਼ਰੂਰ ਕਰ ਦਿੱਤੇ, ਪਰ ਜਿਸ ਦਿਨ ਤੇਰੇ ਕੋਲ ਪੈਸੇ ਅਤੇ ਕਾਰੋਬਾਰ ਤੋਂ ਇਲਾਵਾ ਹੋਰ ਕੁਝ ਵੀ ਨਾ ਰਿਹਾ, ਤਾਂ ਉਸ ਦਿਨ ਫੇਰ ਗਵਾਚ ਗਈ ਕਿਸੇ ਕੀਮਤੀ ਸ਼ੈਅ ਲਈ ਡਾਲਰਾਂ ਦੀ ਕੋਈ ਵੱਡੀ ਜਿਹੀ ਪੇਸ਼ਕਸ਼ ਕਿਸੇ ਹੋਰ ਨੂੰ ਦੁਬਾਰਾ ਨਾ ਕਰ ਬੈਠੀਂ। ਪੱਕੀ ਮੂੰਹ ਦੀ ਖਾਵੇਂਗਾ, ਕਿਉਂਕਿ ਇੰਜ ਦੇ ਕੁਝ ਕੀਮਤੀ ਖਜਾਨੇ ਲੱਭਣੇ ਬੰਦੇ ਦੇ ਤਾਂ ਕੀ, ਸੱਚੇ ਰੱਬ ਦੇ ਹੱਥ ਵੱਸ ਵੀ ਨਹੀਂ ਹੁੰਦੇ।